ਮਕੰਵਿਸ਼ ਜੀ ਅਰਵਿੰਦ ਕੇਜਵਾਲ ਜੀ ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੋਧ ਨਸ਼ੇ ਵਿਰੋਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਇੱਕ ਲੋਕ ਲਾਇਰ ਬਣ ਗਿਆ ਜੀ ਇਹ ਉਹਨਾਂ ਨੂੰ ਲੋਕ ਮਿਲਦੇ ਆ ਕਿ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ ਆਪਣੇ ਮਹੱਲੇ ਨੂੰ ਨਸ਼ਾ ਮੁਕਤ ਲੋਕ ਡਿਕਲੇਅਰ ਕਰ ਰਹੇ ਆ ਠੀਕ ਨਹੀਂ ਪਹਰੇ ਲਾ ਰਹੇ ਆ ਆਉਣ ਵਾਲੀ ਪੀੜੀ ਦਾ ਮਸਲਾ ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ ਜਿਹੜਾ ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਅਸੀਂ ਜੀ ਮਨੀਸ਼ ਸੋਧਿਆ ਨੇ ਮੈਨੂੰ ਦਿੱਤੀ ਆ ਉਹਦੇ ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਾਈ ਰਿਡਕਸ਼ਨ ਕਰਨੀ ਆ ਜਿਹੜੀ ਮੇਰੇ ਜਮੇ ਆਈ ਆ ਮੇਰੇ ਡਿਪਾਰਟਮੈਂਟ ਦੇ ਸਾਡੇ ਸਿਹਤ ਵਾਲਿਆਂ ਦੇ ਜਮੇ ਆਈ ਆ ਉਹਦੇ ਵਿੱਚ ਆ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ ਹਾਰਮ ਰਿਡਕਸ਼ਨ ਕਰਨਾ ਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਉਹਨਾਂ ਨੂੰ ਐਚਆਈਵੀ ਐਡਜ਼ ਵੀ ਹੁੰਦਾ ਕਾਲਾ ਪੀਲਾ ਵੀ ਹੁੰਦਾ ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ ਤੇ ਜਿਹ ਤਾ ਉਹਦੇ ਨਤੀਜੇ ਬਿਹਤਰ ਹੋਣਗੇ ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ ਪੈਰਾਮੈਡਿਕਸ ਹੋਣ ਡੀਡਿਕਸ਼ਨ ਸੈਂਟਰ ਹੋਣ ਤੇ ਉਹਦੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਹੋਣ ਸਕਿੱਲ ਡਿਵੈਲਪਮੈਂਟ ਸੈਂਟਰ ਹੋਣ ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਹਾਂ ਜੀ ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਤੇ ਉਹਦੇ ਨਾਲ এমਪਲॉयਮੈਂਟ ਜਨਰੇਸ਼ਨ ਹੋਵੇ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ ਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ ਉਹਦੇ ਵਾਸਤੇ ਸਾਡੇ ਕੋਲੇ ਸਭ ਤੋਂ ਜ਼ਿਆਦਾ ਸ਼ਾਰਟੇਜ ਹੀ ਸੈਕਟਰਸ ਦੀ ਸਾਡੇ ਕੋਲੇ ਸਰਕਾਰੀ ਮੇਰੇ ਖਿਆਲ ਤਕਰੀਬਨ 60 ਦੇ ਕਰੀਬ ਜਿਹੜੇ ਹੈਗੇ 55 60 ਜਿਹੜੇ ਹੈਗੇ ਸੈਕਟਰੀਸਟ ਉਹ ਰਹਿੰਦੇ ਆ ਕੁਝ ਰਿਜ਼ਾਈਨ ਕਰ ਜਾਂਦੇ ਆ ਕੁਝ ਨਵੇਂ ਆ ਜਾਂਦੇ ਆ ਤੇ ਅੱਜ ਅਸੀਂ ਜਿਹੜੇ ਜੜੀ ਤੁਹਾਡੇ ਐਸੋਸੀਏਸ਼ਨ ਆਫ ਸੈਕਟਰੀਸਟ ਹੈ ਗਿਆ ਰੁਪਿੰਦਰ ਜੀ ਬਰਨਾਲ ਐ ਐਸਐਸਸੀ ਮੇਰੇ ਨਾਲ ਹੈ ਇਹਨਾਂ ਦੇ 250 ਮੈਂਬਰ ਹੈ ਇਹ 올 ਇੰਡੀਆ ਐਸੋਸੀਏਸ਼ਨ ਹੈ ਇਹਨਾਂ ਨੇ ਸਾਡੀ ਜਿਹੜੀ ਹੈਗੀ ਆਪਣੀਆਂ ਸਰਵਿਸਿਜ਼ ਗਵਰਨਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਗਵਰਨਮੈਂਟ ਦੇ ਇਨੀਸ਼ੀਏਟਿਵ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਮੈਂਟ ਨਾਲ ਕੋਲਾਬੋਰੇਸ਼ਨ ਕਰਾਂਗੇ ਸਾਡੀ ਕੋਲਾਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ ਜਿਹੜਾ ਵੀ ਸਕੱਤਰਿਸਟ ਹੈ ਉਹ ਸਾਨੂੰ 2 ਘੰਟੇ ਦੇਵੇਗਾ ਆਪਣੀ ਸਵੇਰੇ ਪ੍ਰੈਕਟਿਸ ਕਰੇਗਾ ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ ਵਿੱਚੋਂ 2 ਘੰਟੇ ਸਾਨੂੰ ਦੇਵੇਗਾ ਸਾਡੇ ਜਿਹੜੇ ਸੈਂਟਰ ਹੈ ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਿਸ ਨੇ 2000 ਬੈੱਡ ਦਿੱਤੇ ਉੱਥੇ ਆਪਣਾ ਟਾਈਮ ਦੇਣਗੇ 2 ਘੰਟੇ ਉੱਥੇ ਜਾ ਕੇ ਟ੍ਰੀਟਮੈਂਟ ਤੇ ਐਡਵਾਈ ਕਾਉਂਸਲਰਾਂ ਸੀ ਨੂੰ এমਪਲਾਈ ਕਰ ਰਹੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲੋਏ ਕਰ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਜੇਲਸ ਹੈਗੀਆਂ ਉਹਨਾਂ ਸਾਰਿਆਂ ਦੇ ਵਿੱਚ ਇੱਕ ਸੈਕਟਰੀ ਲਿਸਟ ਹੋਏਗਾ ਅਸੋਸੀਏਟਡ ਬਹੁਤ ਸਾਰੀਆਂ ਐਨ ਜੀਓਜ਼ ਹੈਗੀਆਂ ਜਿਨ੍ਹਾਂ ਨੇ ਸਾਨੂੰ ਆਪਣੀਆਂ ਸਰਵਿਸਿਜ਼ ਆਫਰ ਕੀਤੀਆਂ ਔਰ ਮੈਂ ਇੰਡਸਟਰੀ ਨੂੰ ਲੁਧਿਆਣੇ ਵਿੱਚ ਬਹੁਤ ਇੰਡਸਟਰੀਆਂ ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਕ ਇੱਕ ਸੈਂਟਰ ਅਡਾਪਟ ਕਰੋ ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸਿਗਰ ਤੁਹਾਡਾ ਚਿੱਟਾ ਮੋਤੀਆ ਕਾਲਾ ਮੋਤੀਆ ਖਤਮ ਕੀਤਾ ਹੈ ਪੰਜਾਬ ਤੋਂ ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਕਿ ਬਲੱਡ ਦੇ ਵਿੱਚ ਸਰਪਲਸ ਆਇਆ ਸੀ ਕੋਈ ਕਮੀ ਨਹੀਂ ਆ ਸਾਡੇ ਕੋਲੇ ਅਟਾਈਨਿੰਗ ਗਿਵਨ ਟਾਈਮ 10 12000 ਜੁਨਟ ਹੁੰਦੇ ਆ ਇੱਕ ਉਹਨੂੰ ਇੱਕ ਲੋਕ ਲੈਰ ਬਣਿਆ ਹੁਣ ਇਹ ਵੀ ਬਣ ਰਹੀ ਆ ਡਾਇਲਸਿਸ ਸੈਂਟਰ ਦੇ ਨਾਲ ਸੀ ਐਨ ਜੀਓ ਦੇ ਨਾਲ ਕਲੈਬੋਰੇਟ ਕਰ ਰਹੇ ਆ ਸਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ 170 171 ਮਹੀਨਾ ਐਨ ਜੀਓ ਦੇ ਕਲੈਬੋਰੇਸ਼ਨ ਚੱਲਦੀਆਂ ਅਸੀਂ ਉਹਨਾਂ ਨੂੰ 1700 ਰੁਪਏ ਦਿੰਨੇ ਆ ਹੁਣ ਜਿਹੜੇ ਸੈਕਟਰੀਸ ਤਾਂ ਜਿਹੜੇ ਸਾਨੂੰ ਟਾਈਮ ਦੇਣਗੇ ਉਹਨਾਂ ਨੂੰ 1500 ਰੁਪਏ ਪਰ ਆਰ ਦੇਵਾਂਗੇ ਅਸੀਂ ਹਰ ਘੰਟੇ ਦਾ 1500 ਰੁਪਏ ਦੇਵਾਂਗੇ 2 ਘੰਟੇ ਦੇਣਗੇ 3000 ਰੁਪਏ ਉਹਨਾਂ ਨੂੰ ਅਸੀਂ ਪੈਨਲ ਕਰਾਂਗੇ ਪਲੱਸ ਉਹਨਾਂ ਨੂੰ ਜਿਹੜੀ ਬਿਓਪਰ ਨੋਰਪਨ ਹੈ ਦੂਜੀਆਂ ਉਹਨਾਂ ਨੂੰ ਡਿਸਪੈਂਸਿੰਗ ਰਾਈਟਸ ਮਿਲ ਜਾਣਗੇ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੇਗੀ ਪਲੱਸ ਉਹ ਸਟੇਟ ਦੇ ਵਿੱਚ ਕੰਟਰੀਬਿਊਟ ਕਰਨਗੇ ਬਹੁਤ ਵੱਡਾ ਯੋਗਦਾਨ ਪਾਣਗੇ ਉਹਦੇ ਨਾਲ ਬਹੁਤ ਸਾਰੇ ਨਵੇਂ ਸੈਂਟਰ ਕ੍ਰੀਏਟ ਹੋ ਜਾਣਗੇ ਗਵਰਨਮੈਂਟ ਨੂੰ ਜਿਹੜਾ ਇਨਫਰਾਸਟ੍ਰਕਚਰ ਮਿਲ ਜੇਗਾ ਉਹਨਾਂ ਨੂੰ ਕੁਝ ਤਾਂ ਵੋਲਿਊਮੈਂਟਸ ਮਿਲਣਗੇ ਕੁਝ ਨੂੰ ਨਵੀਆਂ ਫੈਸਿਲਿਟੀਆਂ ਮਿਲਣਗੀਆਂ ਜਿੰਨੇ ਲੀਗਲ ਮੈਟਰਸ ਆ ਉਹਦੇ ਨਾਲ ਗਵਰਨਮੈਂਟ ਡੀਲ ਕਰੇਗੀ ਸਾਰਾ ਜਿਹੜੇ ਸਾਡੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਾਲ ਮਿਲ ਕੇ ਅਸੀਂ 23 ਵੈਰੀ ਸਿਕਿਓਰ ਸੈਂਟਰ ਜਿਹੜੇ ਕੋ ਬੰਦੇ ਹਾਰਡ ਕੋਰ ਆ ਜਿਹੜੇ ਚਿੱਟੇ ਵਾਲੇ ਆ ਜਾਂ ਜਿਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਾਂਗੇ ਜਿਹੜੇ ਪ੍ਰਾਈਵੇਟ ਸੈਂਟਰ ਹੈ ਉਹਨਾਂ ਨੂੰ ਅਸੀਂ ਜਿਹੜੇ ਸੈਲਫ ਮੋਟੀਵੇਟਿਡ ਹੈ ਜਾਂ ਜਿਹੜੇ ਰਿਫਾਰਮ ਹੋ ਚੁੱਕੇ ਹੋ ਉਹ ਦੇਵਾਂਗੇ ਪਹਿਲਾ ਬੰਦਾ ਡੀਡਿਕਸ਼ਨ ਵਿੱਚ ਆਏਗਾ ਫਿਰ ਉਹ ਰੀਹੈਬ ਦੇ ਵਿੱਚ ਆਏਗਾ ਰੀਹੈਬਿਲੀਟੇਸ਼ਨ ਵਾਸਤੇ ਉਹਦੇ ਨਾਲ ਹੀ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ ਇਨ ਹਾਊਸ ਸਕਿੱਲ ਡਿਵੈਲਪਮੈਂਟ ਹੈ ਜਿਹਦੇ ਵਿੱਚ ਸਨ ਫਾਊਂਡੇਸ਼ਨ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ ਔਰ 20 ਨਵੀਆਂ ਐਨਜੀਓ ਬਹੁਤ ਵੱਡੀਆਂ ਵੱਡੀਆਂ ਐਨਜੀਓਸ ਉਹ ਪੰਜਾਬ ਦਾ ਇਨੀਸ਼ੀਏਟਿਵ ਦੇਖ ਕੇ ਬਾਕੀ ਸਾਰੇ ਆਲ ਇੰਡੀਆ ਤੋਂ ਆਲ ਇੰਡੀ ਉਹ ਵੀ ਤੁਹਾਨੂੰ ਮੌਕਾ ਦੇ ਉਹਨਾਂ ਦੇ ਜਿਹੜੇ ਇੱਕ ਦੋ ਨੂੰ ਉਹਨਾਂ ਨੂੰ ਬੁਲਾਵਾਂਗੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸੋ ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਬਹੁਤ ਭਰਮਾਗਾਰਾ ਮਿਲ ਲਿਆ ਪੰਚਾਇਤਾਂ ਦਾ ਮਿਊਨਿਸਪਲ ਕਾਉਂਸਲਰਸ ਦਾ ਔਰ ਅਗਲੇ ਜਿਹੜਾ ਹੈਗਾ 2 ਹਫ਼ਤੇ ਵਾਸਤੇ ਸਾਡੇ ਨੈਸ਼ਨਲ ਕਮਿਊਨਿਟੀ ਇਸ ਲੀਡਿੰਗ ਫਰੋਮ ਦਾ 프ਰੰਟ ਮਾਰਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਸਾਰੇ ਐਮਐਲਏ ਸਾਰੇ ਕੌਂਸਲਰ ਸਾਰੇ ਜਿੰਨੇ ਵੀ ਤੁਹਾਡੇ ਆਪਣੇ ਮੇਅਰ ਹੈਗੇ ਆ ਸਾਰੇ ਅਸੀਂ ਲੋਕਾਂ ਦੇ ਵਿੱਚ ਆ ਔਰ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਤੁਸੀਂ 31 ਤੱਕ ਕਿਹਾ ਜੋ ਸਾਡੇ ਨੈਸ਼ਨਲ ਕਮਿਊਨਿਟੀ ਨੇ ਸਾਨੂੰ ਟਾਰਗੇਟ ਦਿੱਤਾ ਅਸੀਂ ਬਿਲਕੁਲ ਇਹਨੂੰ ਜਿਹੜਾ ਹੈਗਾ 90 95% ਸਾਡੀ ਪ੍ਰੋਬਲਮ ਆਲਰੇਡੀ ਅਸੀਂ ਜਿਹੜਾ ਹੈਗਾ ਵੀ ਨਾਓ ਸਾਡਾ ਅਪਰ ਹੈਂਡ ਆ ਇਹਦੇ ਵਿੱਚ ਜਿਹੜੇ ਤੁਹਾਡੇ ਮжоਰਿਟੀ ਜਿਹੜੇ ਸੀਗੇ ਨਾ ਜਿਹੜੇ ਬਹੁਤ ਜ਼ਿਆਦਾ ਵਿਗੜੇ ਹੋਏ ਬੰਦੇ ਸੀ ਜਿਹੜੇ ਗੈਂਗਸਟਰ ਵੀ ਸੀ ਕਿਉਂਕਿ ਇਹ ਇਹਨਾਂ ਦਾ ਆਪਸ ਬਹੁਤ ਸੰਬੰਧ ਹੈ ਜੀ ਨਾਰਕੋਟਿਕਸ ਔਰ ਟੈਰੋਰਿਜ਼ਮ ਨਾਰਕੋਟਿਕਸ ਔਰ ਗੈਂਗਸ ਇਹਨਾਂ ਦਾ ਆਪਸ ਵਿੱਚ ਬਹੁਤ ਸਵਾਂਦਾ ਜਿਹੜੇ ਵਿਗੜੇ ਜਿਹੜੇ ਨਹੀਂ ਸੋਧ ਰਹੇ ਸੀ ਜਿਹੜੇ ਮਤਲਬ ਕਿ ਕ੍ਰਾਈਮ ਕਰਦੇ ਆ ਫਰੋਤੀਆਂ ਮੰਗਦੇ ਆ ਉਹਨਾਂ ਚੋਂ 75 ਬੰਦਿਆਂ ਦੇ ਕਿੱਟੇ ਸਿੱਕੇ ਜਾ ਸਕਦੇ ਆ ਬੜਾ ਦੁੱਖ ਹੁੰਦਾ ਕਿਉਂਕਿ ਹੈ ਤਾਂ ਉਹ ਹੀ ਪੰਜਾਬ ਦੇ ਜਦੋਂ ਜਿਹੜੇ ਆਪਣੇ 85 86 ਬੰਦੇ ਹੋ ਆ ਜਿਨ੍ਹਾਂ ਨੇ ਪਿੰਡ ਵਿੱਚ ਦਾਬਾ ਸੀ ਸਰਕਾਰੀ ਜੀ ਉਹਨਾਂ ਦਾਬ ਕੇ ਆਪਣੇ ਮਕਾਨ ਬਣਾਏ ਹੋਏ ਸੀ ਇਹ ਲੀਗਲ ਸਾਰਾ ਕੰਪਲੀਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਵੀੜਾ ਪੰਜਾਬੀ ਚੱਲ ਰਿਹਾ ਹੈਗਾ ਸੋ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਆ ਜੀ ਡਰੋਨਸ ਦੇ ਵਾਸਤੇ ਅਸੀਂ ਐਂਟੀ ਡਰੋਨ ਆ ਮੈਂ ਹੁਣ ਕਿਧਰ ਸਰਕਾਰ ਨੂੰ ਬੇਨਤੀ ਕਰਦਾ ਇੱਥੇ ਉਹਨਾਂ ਦਾ ਰੋਲ ਹੈ ਜੀ ਜਿਹੜੀਆਂ ਡਰੋਨਸ ਆਦੀਆਂ ਪਿੱਛੇ ਜੇ ਉਹਨਾਂ ਨੇ ਮਿਲਟਰੀ ਗ੍ਰੇਡ ਵੈਪਨ ਗ੍ਰੇਡ ਜਿਹੜੀਆਂ ਡਰੋਨਸ ਸੀ ਸਾਰੀਆਂ ਗੇਰ ਲਈਆਂ ਤੇ ਆ ਨਾਰਕੋਟਿਕਸ ਵਾਲੀਆਂ ਵੀ ਗੇਰ ਲਓ ਸੈਂਟਰ ਕਰ ਸਕਦਾ ਉਹਨਾਂ ਕੋਲ ਸੈਟਲਾਈਟ ਹੈ 24 ਘੰਟੇ ਸਰਵੇਲੈਂਸ ਹੈ ਔਰ ਸੈਂਟਰ ਦੇ ਰਿਸੋਰਸਸਾਂ ਤੋਂ ਬਹੁਤ ਜ਼ਿਆਦਾ ਇੱਥੇ ਉਹ ਕਿਰਪਾ ਕਰਨ ਕਿ ਸਾਡੇ ਪਾਕਿਸਤਾਨ ਤੋਂ ਕੋਈ ਨਸ਼ਾ ਲੈ ਕੇ ਡਰੋਨ ਇਧਰ ਨਾ ਆਵੇ ਸਿਮੀਟਰੀ ਜਿਹੜਾ ਗੁਜਰਾਤ ਦੇ ਪੋਰਟ ਤੋਂ ਜਾਂ ਕੋਈ ਮਹਾਰਾਸ਼ਟਰ ਦੇ ਪੋਰਟ ਤੋਂ ਜਿਹੜੀ ਇੰਟਰ ਸਟੇਟ ਮੂਵਮੈਂਟ ਹੈ ਉਹ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ ਆਮ ਸ਼ੋਰ ਕਿ ਉਹ ਵੀ ਕਰਨਗੇ ਜ਼ਰੂਰ ਕਰਨਗੇ ਉਹ ਜਦੋਂ ਇੱਕ ਜਿਹੜੇ ਨੋਜਨ ਨਸ਼ਾ ਛਡਣਾ ਚਾਹੁੰਦੇ ਨੇ ਉਹ ਸਰਕਾਰੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ ਭੱਤੀ ਹੋਣਗੇ ਜਾਂ ਪ੍ਰਾਈਵੇਟ 'ਚ ਵੀ ਹੋ ਸਕਦੇ ਆ ਇਹ ਚੋਇਸ ਹੈ ਜੀ ਜਿੱਥੇ ਮਰਜ਼ੀ ਹੋਣ ਆ ਜਿਹੜੇ ਤੁਹਾਡੇ ਗੱਲ ਅਸੀਂ ਦੋਨਾਂ ਨੂੰ ਕਲੈਬੋਰੇਟ ਕਰ ਰਹੇ ਆ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਕਲੈਬੋਰੇਸ਼ਨ ਆ ਤੁਹਾਡੇ ਲੁਧਿਆਣੇ ਦੇ ਵਿੱਚ ਹੀ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਜਵੱਦੀ ਦੇ ਵਿੱਚ ਆ ਸਾਡੀ ਹੈਲਪਫੁਲ ਐਨ ਜੀਓ ਦੇ ਨਾਲ ਡਾਇਲਿਸਿਸ ਦਾ ਸੈਂਟਰ ਕਿੰਨਾ ਵਧੀਆ ਚੱਲ ਰਿਹਾ ਜੀ اسی ਤਰ੍ਹਾਂ ਸੀ ਐਮ ਸੀ ਤੇ ਡੀ ਐਮ ਸੀ ਦੇ ਨਾਲ ਮਿਲ ਕੇ ਸੰਜੀਵ अरोड़ा ਜੀ ਦੇ ਅਪਰਾਲੇ ਦੇ ਨਾਲ ਉੱਥੇ ਜਿਹੜੇ ਪ੍ਰਾਈਵੇਟ ਡਾਕਟਰ ਆ ਉੱਥੇ ਵੈਸੇ ਵੋਲੰ ਇੱਕ ਦੋ ਆਪਰੇਸ਼ਨ ਸ਼ੁਰੂ ਹੋ ਗਏ ਆ ਨੈਰੋਲੋਜੀ ਦੀ ਜਿਹੜੀਆਂ ਮਤਲਬ ਜਰੋਲੋਜੀ ਦੀ ਨਫਰੋਲੋਜੀ ਦੀ ਕਾਰਡੀਓਲੋਜੀ ਦੀ ਇਹ ਸਾਰੀਆਂ ਆਪਰੇਸ਼ਨ ਸ਼ੁਰੂ ਕਰ ਰਹੇ ਆ ਆਈਸੀਯੂ ਸ਼ੁਰੂ ਕਰਤਾ ਉਹਦੇ ਵਿੱਚ ਡੀਐਮਸੀ ਸਾਨੂੰ ਬੈਕਅਪ ਦੇ ਰਿਆ ਬਹੁਤ ਸਾਰੀਆਂ ਸਰਵਿਸਸਾਂ ਵਾਸਤੇ ਜਿਹੜੇ ਸਾਡੇ ਜੱਚਾ ਬੱਚਾ ਦੇ ਹੈਗੇ ਆ ਜਿਹੜੇ ਸਾਡੇ ਕੰਪਲਿਕੇਟਿਡ ਕੇਸਸ ਆ ਜਿਹੜੇ ਹਾਈ ਰਿਸਕ ਪ੍ਰੈਗਨancies ਹੈਗੀਆਂ ਜਾਂ ਡਿਲੀਵਰੀਜ਼ ਆ ਪਰਸੈਂਟਾ ਪ੍ਰੀਵ ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ ਉਹ ਸੀਐਮਸੀ ਸਾਨੂੰ ਬੈਕਅਪ ਸਪੋਰਟ ਦੇ ਰਿਆ ਸੋ ਵੀ ਆਰ ਵਰਕਿੰਗ ਟੂਗੇਦਰ ਸਾਡਾ ਸਾਰਿਆਂ ਦਾ ਏਮ ਇੱਕ ਤੋ ਇਹ ਬਹੁਤ ਵਧੀਆ ਇੰਸਟੀਚੂਟਸ ਹੈ ਔਰ ਬਹੁਤ ਅੱਛਾ ਇੱਕ ਜਿਹੜਾ ਸੈਂਟਰ ਬਹੁਤ ਅੱਛਾ ਹੈ ਤੇ ਲੋਕ ਬਹੁਤ ਅੱਛਾ ਹੈ ਔਰ ਮੇਰਾ ਤਾਂ ਆਲਮਾ ਮੈਟਰ ਰਿਹਾ ਤੇ ਮੈਂ ਤਾਂ ਜੋ ਹਾਂ ਜੋ ਮੈਂ ਅੱਜ ਵੀ ਹਾਂ ਉਹ ਮੈਦਾਨ ਮੈਡੀਕਲ ਕਾਲਜ ਕਰਕੇ ਤੋ ਜਾਣੇ ਕਰਕੇ ਸਭ ਕੁਝ ਨਿੱਕੀ ਨਿੱਕੀ ਰਿਡਕਸ਼ਨ ਸੈਂਟਰ ਹੈ ਜਿਹੜੇ ਰੂਟੀਨ ਚੈਕਿੰਗ ਨਹੀਂ ਹੋ ਰਹੀ ਕੀ ਉਹ ਤੁਹਾਡੇ ਵੱਲ ਚਾਹੀਦਾ ਵੀ ਉਹਨੂੰ ਵੀ ਅਪਡੇਟ ਹਾਂ ਨਹੀਂ ਨਹੀਂ ਦੇਖੋ ਰੇਡ ਇੱਕ ਚੀਜ਼ ਹੈ ਜੀ ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨੈਟਵਰਕਸ ਲੈ ਕੇ ਆ ਰਹੇ ਹਾਂ ਰੇਡ ਅਸੀਂ ਕੀਤੀ ਆ ਜੀ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਖਰੀਬ ਜਿਹੜੇ ਸੀਗੇ ਅ ਇਲੀਗਲ ਜਨਸ ਜਿਹਨੂੰ ਅਸੀਂ ਕਹਿੰਦੇ ਆ ਰੀਹੈਬਿਟੇਸ਼ਨ ਸੈਂਟਰ ਚਲਦੇ ਸੀ ਪੰਜਾਬ ਦੇ ਵਿੱਚ ਦੋ ਤਿੰਨ ਇਸ਼ੂਸ ਆ ਗਿਆ ਜੀ ਇੱਥੇ ਹਨਰੀ ਬਹੁਤ ਹੈ ਉਹ ਕਿਸੇ ਨੂੰ ਫੈਮਿਲੀ ਵੀਜ਼ਾ ਮਿਲ ਜਾਂਦਾ ਕੋਈ ਕੈਨੇਡਾ ਜਾ ਰਹੀ ਹੈ ਪਰਿਵਾਰ ਇੱਕ ਬੱਚਾ ਨਸ਼ਾ ਕਰਦਾ ਨੂੰ ਉੱਥੇ ਚਮਕਰਾ ਜਾਂਦਾ ਕਿਸੇ ਦਾ ਬਾਪੂ ਨਸ਼ਾ ਕਰਦਾ ਉੱਥੇ ਚਮਕਰਾ ਜਾਂਦਾ ਸੋ ਉਹਨਾਂ ਨਾਲ ਵੀ ਅਸੀਂ ਕੰਮ ਕਰ ਰਹੇ ਆ ਜੀ ਅਸੀਂ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਰਿਫਾਰਮ ਕਰਕੇ ਦੇਖੋ ਜਸਟਿਸ ਜਿਹੜਾ ਹੁੰਦਾ ਰਿਫਾਰਮ ਰਿਫਾਰਮਿਸਟ ਹੋਣਾ ਚਾਹੀਦਾ ਰੈਟਰੀਬਿਊਟਿਵ ਨਹੀਂ ਹੋਣਾ ਚਾਹੀਦਾ ਅਸੀਂ ਉਹਨਾਂ ਨੂੰ ਵੀ ਮੈਂ ਕਹਤ ਹਾਂ ਤੁਸੀਂ ਸਾਰੇ ਗਵਰਨਮੈਂਟ ਦੇ ਰੂਲਸ ਫਾਲੋ ਕਰੋ ਤੁਹਾਡੇ ਕੋਲ ਡਾਕਟਰ ਨਹੀਂ ਹੈ ਡਾਕਟਰ ਵੀ ਮੈਂ ਦੇ ਦਿੰਦਾ ਤੁਸੀਂ ਚਲਾਓ ਆਪਣਾ ਰੀਹੈਬਿਲੀਟੇਸ਼ਨ ਸਾਢੇ ਰਕਵਾਓ ਪੈਸੇ ਪੈਸੇ ਅਸੀਂ ਦੇ ਰਹੇ ਹਾਂ 1500 ਰੁਪਏ ਪਰ ਹੱਟ ਦੇ ਰਹੇ ਹਾਂ ਜੀ ਅਸੀਂ ਦੱਸੋ ਜਿਹੜੀ ਡਰਗ ਹੈਗੀ ਉਹ ਦੱਸਿਆ ਜਾ ਰਿਹਾ ਯੂਪੀਪੀਆ ਤੋਂ ਆ ਰਹੀ ਹੈ ਤੇ ਲੱਗਦਾ ਨਹੀਂ ਤੁਹਾਨੂੰ ਬੱਸਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ ਕਿਉਂਕਿ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਨੇ ਪ੍ਰਾਈਵੇਟ ਬੱਸਾਂ ਉਹ ਭਰਦੀਆਂ ਨੇ ਇੱਥੋਂ ਤੁਸੀਂ ਦੇਖੀ ਜਾਓ ਜੀ ਤੁਸੀਂ ਦੇਖੀ ਜਾਓ ਅਸੀਂ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡੇ ਪੁਲਿਸ ਅਰਵਿੰਦ ਕੇਜਰੀਵਾਲ ਜੀ ਦੀ ਪੈਣੀ ਅੱਖ ਹੈ ਮੈਂ ਕਹਿ ਰਿਹਾ ਤੁਹਾਨੂੰ ਬਾਹਰੋਂ ਆਂਦੀ ਹੈ ਜੀ ਪਾਕਿਸਤਾਨ ਤੋਂ ਵੀ ਆਂਦੀ ਹੈ ਪਰ ਸਾਰੇ ਦੁਸ਼ਮਣ ਦੇ ਦੇ ਜਿਹੜਾ ਬੰਦਾ ਨਸ਼ਾ ਕਰਦਾ ਸਾਡੀ ਉਹਦੇ ਨਾਲ ਹਮਦਰਦੀ ਹੈ ਅਸੀਂ ਉਹਨੂੰ ਨਸ਼ਾ ਛਡਾਵਾਂਗੇ ਕੋਈ ਨਾ ਕੋਈ ਕੰਮ ਸਿਕਾਵਾਂਗੇ ਕੰਮ ਤੇ ਲਾਵਾਂਗੇ ਉਹਨੂੰ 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 ਸਪੋਰਟਸ ਨਾਲ ਜੋੜਾਂਗੇ ਕੰਮ ਨਾਲ ਜੋੜਾਂਗੇ ਖੁਸ਼ਹਾਲ ਜ਼ਿੰਦਗੀ ਦੇਵਾਂਗੇ ਜਿਹੜਾ ਬੰਦਾ ਨਸ਼ਾ ਵੇਚਣ ਵਾਲਾ ਪੁਲਿਸ ਉਹਦੇ ਪਿੱਛੇ ਹੋਏਗੀ ਜਾਂ ਤਾਂ ਉਹ ਰਸਤੇ 'ਚ ਕੋਟਖਾਰਿਆ ਹੋਏਗਾ ਕਿਤੇ ਜੇਲ੍ਹ ਚ ਕੁਟਖਾਰਿਆ ਹੋਵੇਗਾ ਜਾਂ ਉਹ ਪੰਜਾਬ ਛੱਡ ਕੇ ਭੱਜੇਗਾ ਜਾਂ ਉਹ ਜ਼ਖਮੀ ਹੋ ਕੇ ਕਿਸੇ ਹਸਪਤਾਲ ਚ ਦਾਖਲ ਪਿਆ ਹੋਵੇਗਾ ਤੇ ਜਾਂ ਉਹ ਸ਼ਮਸ਼ਾਨ ਚ ਹੋਵੇਗਾ ਇਹ ਦੋ ਰਸਤੇ ਆ ਆਪਾਂ ਜਿਹੜਾ ਹੈਗਾ ਇਹਦੇ ਚ ਕੋਈ ਦੁਬਿਧਾ ਨਹੀਂ ਹੈ ਕਿ ਜਿਹੜਾ ਪ੍ਰੋਗਰੈਸ ਵਾਲਾ ਰਸਤਾ ਉਹਦੇ ਤੇ ਆਣ ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਆ ਜੀ ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਆ ਮੇਰੇ ਦਿਲ ਚ ਬਹੁਤ ਪੀੜਾ ਹੈ ਜੀ ਸੰਜੀਵ ਜੀ ਨੇ ਸਾਡੇ ਨੈਸ਼ਨਲ ਕਮਿਊਨਰ ਨੇ ਭਗਵੰਤ ਮਾਨ ਜੀ ਨੇ ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਨੂੰ ਕਾਰਪੋਰੇਟ ਹਸਪਤਾਲ ਬਣਾ ਦਿੱਤਾ ਪਰ ਕੋਚਕ ਡਾਕਟਰਾਂ ਦੀ ਸਾਡੇ 99% ਡਾਕਟਰ ਬਹੁਤ ਵਧੀਆ ਹੈਗੇ। ਇੱਕ ਬੜੀ ਮੇਰੇ ਕੋਲੇ ਵੀਡੀਓ ਆਈ ਐ ਜੀ ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ। ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ ਉਹਦੇ ਬੱਚਿਆਂ ਦਾ ਉਹਦੀ ਵਾਈਫ ਦਾ ਕੋਈ ਔਕਸੋਰ ਨਹੀਂ ਹੈ ਬੜੀ ਰਿਸਪੈਕਟੇਬਲ ਫੈਮਿਲੀ ਤੋਂ ਆ ਡਾਕਟਰ ਨੂੰ ਸੀ 5 10 15 ਦਾ ਜਿਹੜਾ ਸਕੇਲ ਦਿੱਤਾ ਬਹੁਤ ساری ਫੈਸਿਲਿਟੀਆਂ ਡਾਕਟਰਾਂ ਨੂੰ ਦਿੱਤੀਆਂ ਔਰ ਮжоਰਿਟੀ ਡਾਕਟਰ ਬਹੁਤ ਖੁਸ਼ ਹੈ ਜੀ ਜਿਹੜੇ 1% ਮਾੜੇ ਆ ਮੈਂ ਉਹਨਾਂ ਨੂੰ ਵਾਰਨਿੰਗ ਵੀ ਦਿੰਨਾ ਤੇ ਉਹ ਡਾਕਟਰ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਤੇ ਉਹਦੀ ਮੈਂ ਇਨਕੁਆ ਇਹ ਬੜੀ ਜਲਦੀ ਜੜੀਆਂ ਸਾਡੀਆਂ ਸਾਰੀਆਂ ਡਿਟੇਲ ਉਹਦੇ ਨਾਲ ਸ਼ੇਅਰ ਕਰੂੰਗਾ ਮੈਂ ਅੱਜ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਪਟਿਆਲਾ ਲੁਧਿਆਣੇ ਦੇ ਸਿਵਰਾ ਤੋਂ ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ ਉਹ ਮੇਰੇ ਕੋਲ ਉਹਦੀ ਵੀਡੀਓ ਆ ਗਈ ਹੈ ਜੀ ਔਰ ਮੈਂ ਬਾਕੀ ਵੀ ਹੁਣ ਜੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਤੁਸੀਂ ਵੀ মিডিਆ ਵਾਲੇ ਆ ਤੁਸੀਂ ਵੀ ਮੈਨੂੰ ਐਕਸ਼ਲ ਵਾਲੇ ਇਨਫੋਰਮੇਸ਼ਨ ਦੇ ਸਕਦੇ ਹੋ ਬਟ ਥੇਅਰ ਇਜ਼ ਅ ਜ਼ੀਰੋ ਟੋਲਰੈਂਸ ਟੂ ਕਰਾਪਸ਼ਨ ਥੇਅਰ ਇਜ਼ ਅ ਜ਼ੀਰੋ ਟੋਲਰੈਂਸ ਟੂ ਕ੍ਰਾਈਮ ਛੱਡ ਲਓ ਮਰੀਕਾ ਪਰ ਮੈਨੂੰ ਮੈਨੂੰ ਲੈਟ ਮੀ ਕੰਪਲੀਟ ਇਹ ਬਹੁਤ ਇੰਪੋਰਟੈਂਟ ਐਸਪੈਕਟ ਹੈ ਜੀ ਇਹ ਮੈਂ ਆਪਣੇ ਮੇਰਾ ਭਾਈਚਾਰਾ ਵੀ ਮਾਫ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਤੁਹਾਨੂੰ ਅਸੀਂ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਜੀ ਆਪਣੀ ਜਿੰਨੀ ਤੁਹਾਡੀ ਹਸਪਤਾਲ ਦੀ ਨੌਕਰੀਆਂ ਨੂੰ ਇਮਾਨਦਾਰੀ ਨਾਲ ਕਰੋ ਇਹਨੂੰ ਆਪਣਾ ਧਰਮ ਸਮਝ ਕੇ ਕਰੋ ਇਹਨੂੰ ਆਪਣਾ ਕਰਮ ਸਮਝ ਕੇ ਕਰੋ ਜਿਹੜਾ ਬੰਦਾ ਮਰੀਜ਼ ਤੋਂ ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ ਫਿਰ ਤੁਸੀਂ ਤੁਹਾਨੂੰ ਰੱਬ ਕਹਿੰਦਾ ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਹਸਪਤਾਲ ਚ ਫਿਰ ਤੁਸੀਂ ਮਤਲਬ ਰੱਬ ਨਹੀਂ ਹੋ ਫਿਰ ਤੁਸੀਂ ਜਮਰਾਜ ਹੋ ਜਮਰਾਜ ਨਾ ਬਣੋ ਲੋਕਾਂ ਦੀਆਂ ਦੁਰਾਸ਼ੀਸ਼ਾ ਨਾ ਲਓ ਔਰ ਮੈਂ ਉਸ ਡਾਕਟਰ ਨੂੰ ਸਸਪੈਂਡ ਕਰਤਾ ਔਰ ਉਹਦੇ ਵਾਸਤੇ ਜਿਹੜਾ ਉਸ ਤੋਂ ਬਾਅਦ ਜਦੋਂ ਮੇਰੀ ਇਨਕੁਆਰੀ ਪੂਰੀ ਹੋ ਜਾਏਗੀ ਉਹਨੂੰ ਇਸ ਤੋਂ ਵੀ ਸਖਤ ਸਜ਼ਾ ਦਿੱਤੀ ਜਾਏਗੀ ਬਟ ਮੈਂ ਰਿਸਪੈਕਟਿੰਗ ਉਹਦੀ ਫੈਮਿਲੀ ਰਿਸਪੈਕਟਿੰਗ ਹਿਸ ਕਿਡਸ ਤਾਂ ਕਿ ਉਹਨੇ ਬੱਚਾ ਨੂੰ ਸਕੂਲ ਜਾਣਾ ਨਾ ਔਖਾ ਹੋ ਜਾਏ ਉਹਦੀ ਵਾਈਫ ਨੂੰ ਕੰਮ ਕਰਨਾ ਨਾ ਔਖਾ ਹੋ ਜਾਏ ਕਰੋ ਨਿਕਲਣਾ ਨਾ ਔਖਾ ਹੋ ਜਾਏ ਅੱਜ ਮੈਂ ਉਹਦਾ ਨਾਮ ਤੇ ਵੀਡੀਓ ਰਿਵੀਲ ਨਹੀਂ ਕਰ ਰਿਹਾ ਬਟ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ ਤਾਂ ਮੈਂ ਜ਼ਰੂਰ ਕਰਾਂਗਾ ਲੇਕਿਨ ਮੈਂ ਅੱਜ ਉਹਨੂੰ ਸਸਪੈਂਡ ਕਰਨ ਦੇ ਆਰਡਰ ਕਰ ਚੁੱਕਾ ਹਾਂ ਹਾਂਜੀ ਕਿੰਨੀ ਦੀ ਸ਼ੋਧ ਲੈ ਰਹੇ ਸੀ ਉਹ ਮੈਟਰ ਨਹੀਂ ਕਰਦੀ ਬਾਬਾ ਜੀ ਰਿਸ਼ਵਤ ਚਾਹੇ 5 ਉਹ ਸਾਰਾ ਇਨਕੁਆਰੀ ਦੇ ਵਿੱਚ ਆਏਗਾ ਜੀ ਸਾਰਾ ਡਿਫੈਕਸ਼ਨ ਤੁਸੀਂ ਨੇ ਡਿਸਪੈਂਸਿੰਗ ਰਾਈਟਸ ਮੈਂਸ਼ਨ ਕੀਤੇ ਨਹੀਂ ਹੈ ਨਾ ਵੀ ਟਾਈਮ ਲਾਈਨ ਹੈਗੀ ਆਪਣੇ ਕੋਲ ਕਦੋਂ ਤੱਕ ਦੇਖੋ ਜਦੋਂ ਜਦੋਂ ਵੈਨ ਸੈਕਟਰੀਸਟ ਕੰਪਲੀਟਸ ਆਲ ਦਾ ਫਾਰਮੈਲिटीज ਗਵਰਨਮੈਂਟ ਵੱਲੋਂ ਕੋਈ ਮਤਲਬ ਡਿਲੇ ਨਹੀਂ ਹੋਏਗਾ ਇਟ ਵਿਲ ਬੀ ਡਨ ਵਿਦਰਨ ਵੀਕ ਹਾਂਜੀ ਵਾਂਸ ਆਲ ਦਾ ਫਾਰਮੈਲिटीज ਆਰ ਕੰਪਲੀਟ ਸਰ ਕੁਝ ਡਾਕਟਰਾਂ ਦੀ ਲੜਾਈ ਵੀ ਹੋਈ ਆ ਪਿਛਲੇ ਦਿਨ ਉਹ ਵੀ ਤੁਹਾਡੇ ਮਾਮਲੇ ਤੇ ਆਈ ਦੀ ਦੇਖੋ ਮੈਂ ਇਹ ਵੀ ਇੰਪੋਰਟੈਂਟ ਇਸ਼ੂ ਆ ਨੂੰ ਮੈਂ ਐਡਰੈਸ ਕਰ ਦਿੰਦਾ ਇਦੇ ਚ ਇਹ ਹੈਗਾ ਕਿ ਮੇਰੇ ਚਾਰ ਹਸਪਤਲ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਦੀ ਵਾਇਲੈਂਸ ਹੋਈ ਆ ਇੱਕ ਮਤਲਬ ਇੱਕ ਬੰਦੇ ਦਾ ਸਕੂਟਰ ਤੇ ਜਾਂਦਾ ਸੀ ਇੱਕ ਮਾੜਾ ਜਿਹਾ ਲੱਗ ਗਿਆ ਸਕੂਟਰ ਆਪਸੇ ਲੜ ਪਏ ਥਪੜਾ ਥਪੜੀ ਹੋ ਗਿਆ ਹਸਪਤਲ ਚ ਗਏ ਉਹਨੇ ਆਪਣੇ ਦੋਸਤ ਬੁਲਾਏ ਉੱਥੇ ਬੁਲਾਇਆ ਉਹ ਪੰਨ ਤੋੜ ਕੇ ਤੇ ਹਸਪਤਲ ਵੀ ਪੰਨ ਤਾ ਉਹਨਾਂ ਨੇ ਮੈਂ ਕਿਹਾ ਜੀ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਓ ਕਿਸੇ ਨੂੰ ਨਹੀਂ ਛੱਡਣਾ ਕਿਸੇ ਨਾਲ ਕੋਲੀ ਨਹੀਂ ਅਸੀਂ ਨਹੀਂ ਹਸਪਤਲ ਦੇ ਵਿੱਚ ਵਾਇਲੈਂਸ ਨਹੀਂ ਹੋ ਸਕਦੀ ਹਸਪਤਲਸ ਆਰ ਜ਼ੋਨ ਆਫ ਪੀਸ ਚਾਰ ਜਗ੍ਹਾ ਤੇ ਦੋਨੋਂ ਪਾਰਟੀਆਂ ਅਰੈਸਟ ਕੀਤੀਆਂ 6-6 ਮਹੀਨੇ ਤੱਕ ਜਮਾਨਤ ਨਹੀਂ ਹੋਏਗੀ ਬ ਪੋਰਸ ਨੇ ਜਿੰਨੇ ਵੀ ਸਾਡੇ ਹਸਪੀਟਲ ਹੈ ਅਸੀਂ ਉਹਨਾਂ ਨੂੰ ਨੀਅਰਸਟ ਐਸਐਚਓ ਦੇ ਨਾਲ ਉਹਨਾਂ ਦਾ ਕੰਟੈਕਟ ਕਰਾਤਾ అలਾਰਮ ਬੈਲਸ ਲੋ ਆਤੀਆਂ ਉੱਥੇ ਡਾਕਟਰ ਨੇ ਪੈਨਿਕ ਬਟਨ ਦਬਣਾ ਇਮੀਡੀਏਟਲੀ ਪੁਲਿਸ ਆ ਜੇਗੀ ਔਰ ਅਸੀਂ ਲੇਟਸ ਕਰਤਾ ਪਹਿਲਾਂ ਭੱਜ ਜਾਂਦੇ ਸੀ ਬਾਅਦ ਫੜਦੇ ਸੀ ਅਸੀਂ ਅਸੀਂ ਨਵੇਂ ਸ਼ਹਿਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਭੱਜਣੇ ਨਹੀਂ ਚਾਹੀਦੇ ਬੰਦੇ ਉਹ ਉਹਨਾਂ ਨੇ ਮੈਨੂੰ ਰਿਪੋਰਟ ਕਰਤਾ ਕਿ ਡਾਕਟਰ ਸਾਹਿਬ ਨਵੇਂ ਸ਼ਹਿਰ ਚ ਹੋਇਆ ਸੀ ਕਿ ਅਸੀਂ ਮੌਕੇ ਤੇ ਦੋਨੋਂ ਪਾਰਟੀਆਂ ਫੜ ਲਈਆਂ ਦੋਨੇ ਅੰਦਰ ਹੈ ਹਸਪਤਾਲ ਚ ਵਾਇਰਲੈਸ ਵੀ ਹੋ ਸਕਦੀ ਜੇ ਸਾਡਾ ਵੀ ਕੋਈ ਬੰਦਾ ਜੇ ਕੋਈ ਦੂਜਾ ਬੰਦਾ ਆ ਕੇ ਉੱਥੇ ਵੈਲੈਂਸ ਕਰਦਾ ਉਹ ਬਚ ਕੇ ਨਹੀਂ ਜਾਏਗਾ ਜੀ ਹਸਤਾਖਰ ਚ ਵੈਲੈਂਸ ਕਰਕੇ ਬਚ ਕੇ ਨਹੀਂ ਜਾਏਗਾ ਇਸ ਗੱਲ ਦੀ ਸਰਕਾਰ ਦੀ ਗਾਰੰਟੀ ਹੈ ਸੋ ਇਹ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ